ਬਾਈ ਸਤਿ ਸ੍ਰੀ ਅਕਾਲ। ਅੱਜ ਸਾਨੂੰ ਸਭ ਤੋਂ ਛੋਟਾ ਟਰੈਕਟਰ ਦਿਖਾਉਣਾ ਜੀ, ਮਹਿੰਦਰਾ ਦਾ ਜੀ। ਆਹ ਦੇਖੋ ਜੀ ਧਿਆਨ ਨਾਲ, ਬਹੁਤ ਛੋਟਾ ਟਰੈਕਟਰ ਆ, 22 ਦੀ ਐਵਰੇਜ ਆ, ਇੱਕ ਸਿਲੰਡਰ ਆ। ਤੇ ਤੁਹਾਨੂੰ ਸਟਾਰਟ ਸਟੂਟ ਵੀ ਕਰਕੇ ਦਿਖਾਵਾਂਗੇ। ਲਿੰਕਾਂ ਲੁੰਕਾਂ ਸਾਰੀਆਂ ਛੋਟੀਆਂ ਤੇ ਦੇਖ ਸਕਦੇ ਹੋ ਲਾਈਟ ਵੀ, ਫੀਚਰ ਸਾਰੇ ਹੋ ਗਏ ਜੀ। ਆਹ ਦੇਖੋ ਗੇਅਰ ਪਹਿਲਾਂ ਇੱਧਰ, ਦੂਜਾ ਨਿਊਟਰਲ ਤੇ, ਫਿਰ ਦੂਜਾ, ਫਿਰ ਤੀਜਾ, ਫਿਰ ਤੀਜੇ ਤੇ ਨਿਊਟਰਲ ਜੀ। ਤਿੰਨ ਗੇਅਰ ਆ ਜੀ ਇਹਦੇ। ਫੰਕਸ਼ਨ ਸਾਰੇ ਵੱਡੇ ਟਰੈਕਟਰ ਵਾਲੇ ਜੀ, ਸਾਰਾ ਮੀਟਰ ਮੂਟਰ ਦੇਖ ਸਕਦੇ ਹੋ। 2022 ਮਾਡਲ ਹੈ ਜੀ ਇਹ, 5 ਮਹੀਨੇ ਚ ਲਿਆਂਦਾ ਬਾਈ ਨੇ। ਦੇਖ ਸਕਦੇ ਹੋ ਤੁਸੀਂ ਸਮਾਰ ਕੇ ਕੱਲੀ ਕੱਲੀ ਚੀਜ਼ ਸੇਮ ਹੀ ਵੱਡੇ ਟਰੈਕਟਰ ਵਾਂਗੂ ਸਾਰਾ ਕੁਛ। ਇੱਕ ਡਰਾਮਾ ਵੀ ਦੇਖੋ ਜੀ, 215 ਜਮੀ ਅਰਜ ਦੇ ਟਾਇਰ ਤੇ ਜੀ, ਅਰਜਨ ਟਾਇਰ, ਅਲਟਰਨੇਟਰ, ਬੈਟਰੀ ਵੀ 70 ਐਂਪੀਅਰ ਦੀ ਇੰਡੀਕਾ ਵਾਲੀ ਧਰੀ ਵੀ ਆ, ਟਾਇਰ, ਇੰਡੀਕੇਟਰ ਵਗੈਰਾ ਸਾਰਾ ਕੁਛ ਆ। ਲੋ ਗੇਅਰ ਵੀ ਇਹਦੇ ਜੀ, ਲੈਫਟ ਵਾਲੇ ਲੀਵਰ। ਲਿਆ ਸੋ ਚੱਕ ਲਈ ਜੀ, ਸੋ ਚੱਕ ਕੇ ਦੇਖੋ, ਇੱਕ ਸਿਲੰਡਰ ਹੈ ਜੀ। ਰੇਡੀਏਟਰ ਮਰੂਤੀ ਵਾਲਾ ਲੱਗਿਆ ਜੀ, ਅਲਟਰਨੇਟਰ ਆ, ਇਹ ਵੀ ਮਰੂਤੀ ਵਾਲਾ ਜੀ। ਸੈਲਫ ਇੱਕ ਨੋਜ਼ਲ ਸਿੰਗਲ ਜੀ ਦੀ। ਬਹੁਤ ਹੀ ਸ਼ਾਨਦਾਰ ਆ। ਬਾਕੀ ਛੋਟੀ ਜਿਹੀ ਬਾਈ ਨੇ ਟਰਾਲੀ ਬਣਵਾਈ ਆ ਨਾਲ ਹੀ। ਨੂਣ ਦਾ ਕੰਮ ਕਰਦਾ ਬਾਈ। ਬਹੁਤ ਹੀ ਸ਼ਾਨਦਾਰ ਟਰੈਕਟਰ ਆ ਜੀ, ਬਹੁਤ ਵਧੀਆ। ਮੈਂ ਸੈਲਫ ਸੁਲਫ ਮਾਰ ਕੇ ਦਿਖਾਈ ਹੈ ਜੀ। ਧੰਨਵਾਦ।